ਇਹ ਦੇਖੋ, ਜਾਨਵਰਾਂ ਦੀਆਂ ਇੱਥੇ ਹੱਡੀਆਂ ਖਿੰਡੀਆਂ ਪਈਆਂ ਨੇ ਤੇ ਇਹੋ ਜਿਹਾ ਵਿਰਾਨ ਇਲਾਕਾ ਇਹ। ਇੱਥੇ ਪਾਣੀ ਦੀ ਬੂੰਦ ਬੂੰਦ ਨੂੰ ਤਰਸਦੇ ਜਾਨਵਰ ਐ ਮਰ ਜਾਂਦੇ ਆ। ਇਹੋ ਜਿਹੇ ਇਲਾਕੇ 'ਚ ਨਾ ਅਸੀਂ ਆਹ ਐਕਸਪੀਰੀਅੰਸ ਵੀ ਕਰਨਾ ਸੀਗਾ। ਮੋਟਰਸਾਈਕਲ ਪੰਕਚਰ ਹੋ ਗਿਆ, ਬਾਈਕ ਚੱਲਦੇ ਇਹ ਬੁੱਢਾ ਬੁੱਢਾ ਚੱਲਦੇ ਆ ਜਿਹੜੇ ਜਿਹੜੇ ਉੱਥੇ ਤੱਕ ਲੈ ਕੇ ਜਾਂਦੇ ਆ। ਕਾਰ ਦਾ ਜਾਂ ਪਬਲਿਕ ਟਰਾਂਸਪੋਰਟੇਸ਼ਨ ਦਾ ਇੱਥੇ ਕੋਈ ਪ੍ਰਬੰਧ ਨਹੀਂ, ਕਾਰਾਂ ਕੂਰਾਂ ਇਹਨਾਂ ਲੋਕਾਂ ਕੋਲੇ ਹੈ ਹੀ ਨਹੀਂ ਹੈ ਤੇ ਮੋਟਰਸਾਈਕਲਾਂ ਤੇ ਹੀ ਸਫ਼ਰ ਕਰਦੇ ਆ ਇਹ। ਤੇ ਬਾਕੀ ਪਿਛਲੇ ਵਲੌਗ 'ਚ ਜਿਵੇਂ ਤੁਹਾਨੂੰ ਦੱਸਿਆ ਸੀ, ਅਸੀਂ ਪਿੰਡ 'ਚੋਂ ਇੱਥੇ ਆਲੇ ਦੁਆਲੇ ਪੁੱਛਿਆ ਸੀਗਾ, ਥੋੜਾ ਡੇਂਜਰਸ ਮੰਨਿਆ ਜਾਂਦਾ ਮਤਲਬ ਜਿਹੜਾ ਇਸ ਤੋਂ ਅੱਗੇ ਟਰੈਵਲ ਕਰਨਾ ਉਹ ਏਰੀਆ ਨੂੰ। ਤੇ ਉਹ ਦੇਖਦੇ ਆ ਕਿਵੇਂ ਦਾ ਅੱਜ ਸਫ਼ਰ ਉਹ। ਤੇ ਪੁਲਿਸ ਸਟੇਸ਼ਨ ਵੀ ਜਾ ਕੇ ਆਉਣਾ ਹੁਣ ਅਸੀਂ, ਪੁਲਿਸ ਸਟੇਸ਼ਨ ਪੁਲਿਸ ਨੂੰ ਇਨਫੋਰਮ ਕਰਕੇ ਆਉਣਾ। ਇਹ ਸ਼ਹਿਰ ਦਾ ਜਾਂ ਜਿਹੜਾ ਨਾਰਥ ਔਰ ਟਾਊਨ ਆ, ਉਹਦਾ ਡਾਊਨ ਟਾਊਨ ਹੈਗਾ ਇਹ, ਤੇ ਆਹ ਮੇਨ ਏਰੀਆ ਇਹਦਾ ਮੇਨ ਅਟਰੈਕਸ਼ਨ ਹੈਗਾ। ਤੇ ਇੱਥੇ ਸਾਰੇ ਤੁਹਾਨੂੰ ਰੈਸਟੋਰੈਂਟ ਵਗੈਰਾ, ਜਿਵੇਂ ਆਹ ਦੇਖੋ ਮੰਡੇਰਾ ਟੂਰਿਸਟ ਹੋਟਲ, ਤੇ ਇਹੋ ਜਿਹਾ ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਇਹਦੇ 'ਚ। ਤੇ ਇਹ ਨੇੜੇ ਤੇੜੇ, ਇਹ ਮੇਨ ਏਰੀਆ ਦੇ ਨੇੜੇ ਤੇੜੇ ਆ ਮੰਡੇਲਾ ਛੇ ਇਹੋ ਜਿਹੇ ਆ ਸੈਂਟਰ। ਤੇ ਪਹਿਲਾਂ ਅਸੀਂ ਯਾਰ ਖਾਣਾ ਪੀਣਾ ਖਾ ਲਈਏ ਤੇ ਫਿਰ ਅੱਗੇ ਆਪਣਾ ਸਫ਼ਰ ਵਧਾਵਾਂਗੇ। ਬ੍ਰੇਕਫਾਸਟ ਕਰ ਲਈਏ ਇੱਥੋਂ। ਤੇ welcome to Al Hamdu North Horr Hotel. ਇੱਥੇ ਅਸੀਂ ਤੁਰੇ ਫਿਰਦੇ ਨਾਰਥ ਹਾਰ, ਇਹੋ ਜਿਹਾ ਹੋਟਲ ਆ। ਰਾਤ ਵੀ ਅਸੀਂ ਇਹਨਾਂ ਦੇ ਆਏ ਸੀਗੇ ਢਾਬੇ ਤੇ, ਇੱਥੇ ਖਾਣਾ ਖਾਧਾ ਸੀਗਾ ਤੇ ਵਧੀਆ ਲੱਗਿਆ ਸਾਨੂੰ, ਇਸ ਕਰਕੇ ਅਸੀਂ ਦੁਬਾਰੇ ਆਏ ਹਾਂ। Hello, see you again, how are you? Fine. ਤੇ ਇੱਥੇ ਇਹੋ ਜਿਹਾ ਦੇਖੋ, ਪਿਛਲੇ ਪਾਸੇ ਪੂਰਾ ਡੈਜ਼ਰਟ ਹੁੰਦਾ ਆ, ਪੂਰਾ ਇੱਧਰ ਰੇਗਿਸਤਾਨ ਹੈਗਾ। ਇੱਥੇ ਨਾ ਖਾਣ ਪੀਣ ਲਈ ਕੋਈ ਬਾਹਲੀਆਂ ਆਪਸ਼ਨ ਨਹੀਂ ਹੁੰਦੀਆਂ। ਇਹਨਾਂ ਕੋਲ ਜਿਹੜੀ ਰੋਟੀ ਹੈ ਅਫਰੀਕਨ ਰੋਟੀ, ਇਹ ਆਪਣੇ ਨਾਲ ਦੀ ਹੈ ਸਿਰਫ। ਤੇ ਆ ਖੁਸ਼ੀ ਨੂਣ ਭੁੱਕ ਰਹੀ ਹੈ ਰੋਟੀ ਤੇ। ਇੱਥੇ ਮੀਟ ਬਾਹਲਾ ਖਾਂਦੇ ਹੈਗੇ ਤੇ ਮੀਟ ਅਸੀਂ ਖਾਣਾ ਨਹੀਂ ਕਿਉਂਕਿ ਗਾਂ ਦਾ, ਭੇਡ ਦਾ ਉਹ ਮੀਟ ਖਾਂਦੇ ਆ ਸਾਰਾ। ਅਸੀਂ ਬਸ ਆ ਰੋਟੀਆਂ ਤੇ ਨੂਣ ਭੁੱਕ ਕੇ ਖਾਂਦੇ ਆ। ਕਈ ਵਾਰੀ ਤੁਹਾਨੂੰ ਗੁਜ਼ਾਰਾ ਵੀ ਕਰਨਾ ਪੈਂਦਾ ਹੈਗਾ।
ਬ੍ਰੈਡ ਵੀ ਹੈਗੇ ਸਾਰੇ, ਸੁੱਕੇ ਨਹੀਂ ਕਰਨੇ, ਸੁੱਕੇ ਖਾਲੀ ਐਕਸਪਾਇਰਡ ਹੋਣਗੇ।
ਸੁੱਕੇ ਬ੍ਰੈਡ ਆ ਇਹ, ਇਹ ਤੁਸੀਂ ਐ ਲਓ, ਜੇ ਇਹਨੂੰ ਮੈਂ ਤੋੜਾਂ ਇਹ ਟੁੱਟ ਜਾਊਗਾ, ਐਕਸਪਾਇਰਡ ਹੋਣਗੇ, ਪਤਾ ਨਹੀਂ ਕਦੋਂ ਦੇ ਹੋਣਗੇ। ਇੱਥੇ ਵਧੀਆ ਗੱਲ ਇਹ ਹੈ ਵੀ ਚਾਹ ਜ਼ਰੂਰ ਮਿਲ ਜਾਂਦੀ ਹੈ ਆਪਾਂ ਨੂੰ ਪੀਣ ਨੂੰ, ਤੇ ਇੰਡੀਆ ਨਾਲ ਦੀ ਜਮਾ ਦੁੱਧ ਪੱਤੀ ਸੇਮ ਮਿਲਦੀ ਹੈ।
ਨਹੀਂ ਚਾਹੇ
ਤੇ ਇਹੋ ਜਿਹਾ ਖਾਣਾ ਜਿਹੜਾ ਸਾਡੇ ਨਾਲ ਜਾਊਗਾ। ਤੇ ਗੱਡੀ ਯਾਰ ਇੱਥੋਂ ਬਹੁਤ ਘੱਟ ਮਿਲਦੀ ਹੈਗੀ, ਗੱਡੀਆਂ ਤਾਂ ਇੱਕ ਦੋ ਹੀ ਹੈ, ਮਤਲਬ ਉਹ ਇੱਕ ਚਰਚ ਦੇ ਜਿਹੜੇ ਪ੍ਰੀਸਟ ਆ ਉਹਨਾਂ ਕੋਲੇ ਹੈ, ਪਿੰਡ 'ਚ ਤਾਂ ਕਿਸੇ ਕੋਲ ਗੱਡੀ ਹੈ ਨਹੀਂ। ਇਹ ਨਾ ਪਿੰਡ ਦੇ ਬਾਹਰ-ਬਾਹਰ ਇੱਕ ਪੁਲਿਸ ਸਟੇਸ਼ਨ ਬਣਿਆ ਹੋਇਆ ਤੇ ਹੁਣ ਅਸੀਂ ਪੁਲਿਸ ਸਟੇਸ਼ਨ ਚੱਲੇ ਹਾਂ ਤੇ ਉੱਥੇ ਪਹਿਲਾਂ ਆਪਣੀ ਰਿਪੋਰਟ ਲਿਖਾਵਾਂਗੇ ਅਸੀਂ ਕਿ ਅਸੀਂ ਟੂਰਿਸਟ ਆ ਤੇ ਅਸੀਂ ਇੱਥੇ ਜਾ ਰਹੇ ਹਾਂ। ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਪੁਲਿਸ ਆਪੇ ਸਰਚ ਕਰੂਗੀ। ਹੋਪ ਸੋ ਐਵੇਂ ਦਾ ਕੁਝ ਹੋਵੇ ਨਾ, ਤੇ ਉਮੀਦ ਹੈ ਮਤਲਬ ਕੁਝ ਵੀ ਨਾ ਹੋਵੇ ਐਵੇਂ ਦਾ ਤੇ ਅਸੀਂ ਸੁੱਖ ਸ਼ਾਂਤੀ ਨਾਲ ਪਹੁੰਚ ਜਾਈਏ।
ਨਹੀਂ, ਇਹ ਫਿਰ ਅੱਗੇ ਇਨਫਾਰਮ ਕਰਨਗੇ ਨਾ।
ਪੁਲਿਸ ਥਾਣੇ ਇਹੋ ਜਿਹੇ ਹੁੰਦੇ ਆ, ਦੇਖ ਲਓ ਕੀਨੀਆ 'ਚ।
ਰਿਪੋਰਟ ਐਂਡ ਇਨਕੁਆਰੀ।
ਤੇ ਇੱਥੇ ਪੁਲਿਸ ਥਾਣੇ 'ਚ ਆਏ। ਹੁਣ ਤਾਂ ਦੱਬਦੇ ਕਿੱਲੇ, ਹੁਣ ਨਹੀਂ ਦੱਬਦੇ ਆਪਾਂ। ਜਿਹੜੀ ਨਾ ਪੁਲਿਸ ਰਿਪੋਰਟ ਵਗੈਰਾ ਹੁੰਦੀ ਹੈ ਉਹ ਜ਼ਿਆਦਾ ਕਰਾਉਣੀ ਚੰਗੀ ਤਾਂ ਵੀ ਹੈ, ਕਿਉਂਕਿ ਕਈ ਵਾਰ ਇਹ ਵੀ ਹੋ ਸਕਦਾ ਇਹ ਵੀ ਕਿਸੇ ਨਾਲ ਮਿਲਿਆ ਹੋਵੇ ਜਾਂ ਕਈ ਵਾਰ ਰਸਤੇ ਛੱਡ ਛੁੱਟ ਕੇ ਭੱਜੇ, ਫਿਰ ਬੰਦਾ ਕਿੱਥੋਂ ਨਿਕਲੂ ਇਹੋ ਜਿਹੇ ਰੇਗਿਸਤਾਨ ਚੋਂ।
ਓਕੇ,
ਤਾਂ ਕਰਕੇ ਜਦੋਂ ਵੀ ਤੁਸੀਂ ਆਉਣਾ ਹੋਵੇ ਤਾਂ ਕਰਾਇਓ, ਨਹੀਂ ਇੱਥੇ ਸਾਡੇ ਰਾਹੀਂ ਦੇਖ ਲਿਓ, ਆਉਣ ਦੀ ਲੋੜ ਨਹੀਂ। ਕੋਈ ਸੜਕ ਨਹੀਂ ਬਣੀ ਹੋਈ ਇੱਥੇ, ਸਾਰਾ ਕੱਚਾ ਰਾਹ ਹੈਗਾ ਡੈਜ਼ਰਟ ਵਿੱਚ, ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਪਾ ਲੈਂਦਾ ਹੈਗਾ।
ਜਿੱਧਰ ਨੂੰ ਇਹਦਾ ਜੀ ਕਰਦਾ ਉਧਰ ਨੂੰ ਪਾ ਲੈਂਦਾ।
ਦੂਰ ਦੂਰ ਤੱਕ ਯਾਰ ਕੁਛ ਨਹੀਂ ਦਿਖਦਾ, ਨਾ ਬੰਦਾ ਨਾ ਬੰਦੇ ਦੀ ਜਾਤ। ਤਾਂ ਹੀ ਕਰਕੇ ਇਹਨੂੰ ਨੋ ਮੈਨਸ ਲੈਂਡ ਕਿਹਾ ਜਾਂਦਾ, ਤਾਂ ਹੀ ਕਰਕੇ ਲੋਕ ਇੱਥੋਂ ਆਉਣ ਤੋਂ ਡਰਦੇ ਆ। ਰਸਤੇ 'ਚ ਕਹਿੰਦਾ ਵੀ ਇੱਕ ਪਿੰਡ ਆਊਗਾ।
ਰਾਹ ਰਸਤੇ 'ਚ ਨਾ ਸਭ ਬਾਈ ਨੂੰ ਰੋਕ ਲੈਂਦੇ ਆ ਯਾਰ, ਕਿਉਂਕਿ ਇੰਨਾ ਟਾਈਮ ਮੋਟਰਸਾਈਕਲ ਤੇ ਬੈਠਣਾ ਵੀ ਔਖਾ ਹੈ, ਅਸੀਂ ਯੂਜ਼ ਟੂ ਨਹੀਂ ਹੈਗੇ। ਦੇਖੋ ਯਾਰ ਕਿਹੋ ਜਿਹਾ ਇਲਾਕਾ ਹੈਗਾ ਇਹ, ਬਹੁਤ ਡੇਂਜਰਸ ਹੈਗਾ।
ਓ ਮਾਈ ਗੁੱਡਨੈਸ,
ਪਾਣੀ ਦੀ ਇੱਕ ਟਿੱਪ ਨਹੀਂ ਹੈਗੀ ਕਿਤੇ। ਆਹ ਸ਼ਾਇਦ ਕਿਸੇ ਟਾਈਮ ਇੱਥੇ ਨਾਲਾ, ਨਦੀ ਨਾਲਾ ਹੋਊਗਾ ਤੇ ਬਰਸਾਤ ਦਾ ਪਾਣੀ, ਮੀਂਹਾਂ ਦਾ ਪਾਣੀ ਇੱਥੋਂ ਜਾਂਦਾ ਹੋਊਗਾ, ਪਰ ਹੁਣ ਇੱਕ ਟਿੱਪ ਵੀ ਨਹੀਂ ਪਾਣੀ ਦੀ, ਕਿਤੇ ਬੂੰਦ ਨਹੀਂ, ਕੋਈ ਜਾਨਵਰ ਨਹੀਂ ਇੱਥੇ। ਸੱਚੀ ਇਹ ਡਰਾਉਣਾ ਇਲਾਕਾ ਹੈਗਾ, ਬਹੁਤ ਡੇਂਜਰਸ ਹੈ ਸਾਰਾ ਏਰੀਆ। ਧੰਨ ਨੇ ਯਾਰ ਇਹ ਲੋਕ ਜਿਨ੍ਹਾਂ ਨੂੰ ਇੰਨਾ ਐਕਸਪੀਰੀਅੰਸ ਹੈ। ਤੁਸੀਂ ਇਹ ਦੇਖ ਲਓ, ਸੜਕ ਨਾਂ ਦੀ ਤਾਂ ਇੱਥੇ ਚੀਜ਼ ਹੀ ਨਹੀਂ ਹੈਗੀ ਵੀ ਸੜਕ ਕੀ ਹੁੰਦੀ ਹੈ। ਆਹ ਪਗਡੰਡੀ ਹੈ, ਇਹਦੇ ਉੱਪਰ ਦੀ ਚਲਾਉਂਦੇ ਆ ਯਾਰ, ਇੰਨਾ ਟੈਲੈਂਟ ਬੰਦਿਆਂ 'ਚ, ਕਮਾਲ ਆ ਯਾਰ।
ਉੱਤੋਂ ਹਵਾ ਇੰਨੀ ਸਿੱਧੀ ਪੈਂਦੀ ਹੈ, ਖਿੱਚ ਖਿੱਚ ਲੈ ਕੇ ਜਾਂਦੀ ਹੈ।
ਮੈਂ ਤਾਂ ਹੈਰਾਨ ਮੰਨ ਗਿਆ। ਤੇ ਭਾਵੇਂ ਪਰ ਇਹਨਾਂ ਦਾ ਸ਼ਾਇਦ ਰੋਜ਼ ਦਾ ਕੰਮ ਹੋਵੇ ਤਾਂ ਹੋਵੇ, ਬਹੁਤ ਟੈਲੈਂਟ ਆ ਯਾਰ ਇੰਨੇ ਕੁ ਥਾਂ ਦੇ ਵਿੱਚ ਦੀ ਬਾਈਕ ਨੂੰ ਚਲਾਉਣਾ। ਇਹ ਦੇਖੋ ਜਾਨਵਰਾਂ ਦੀਆਂ ਇੱਥੇ ਹੱਡੀਆਂ ਖਿੰਡੀਆਂ ਪਈਆਂ ਨੇ ਤੇ ਇਹੋ ਜਿਹਾ ਵਿਰਾਨ ਇਲਾਕਾ ਇਹ, ਇੱਥੇ ਪਾਣੀ ਦੀ ਬੂੰਦ ਬੂੰਦ ਨੂੰ ਤਰਸਦੇ ਜਾਨਵਰ ਐ ਮਰ ਜਾਂਦੇ ਆ। ਇਹ ਸਾਰੇ ਹੱਡ ਹੈ, ਹੁਣ ਪਤਾ ਨਹੀਂ ਇਹ ਬੁੱਤ ਹੈ ਜਾਂ ਕੀ ਹੈ, ਮੈਨੂੰ ਲੱਗਦਾ ਵੀ ਊਠ ਹੋਊਗਾ ਇਹ, ਊਠ ਦੀਆਂ ਹੱਡੀਆਂ ਲੱਗਦੀਆਂ ਇੰਨੀਆਂ। ਤੇ ਤੁਹਾਨੂੰ ਥਾਂ ਥਾਂ ਮਿਲਣਗੀਆਂ, ਅਸੀਂ ਇੱਥੇ ਦਿਖਾਉਣ ਲਈ ਤੁਹਾਨੂੰ ਰੁਕੇ ਹਾਂ ਇਕੱਲਾ। ਇਹ ਆ ਜਿਹੜਾ ਬਾਈ ਨੇ ਪਾਣੀ ਲਿਆਂਦਾ ਸੀ, ਬਾਈ ਦਾ ਪਾਣੀ ਡੁੱਲ ਗਿਆ। ਮੈਂ ਕਿਹਾ ਸਾਡੇ ਕੋਲੇ ਦੋ ਤਿੰਨ ਬੋਤਲਾਂ ਹੈਗੀਆਂ, ਚਲ ਸਾਡੇ ਤੋਂ ਲੈ ਲਈ ਕੋਈ। What is it? It's camel. This one, this one. ਹਾਂ,
Come on. This one is elephant.
Elephant, Elephant, not camel.
Elephant. Yes. Elephant, elephant.
ਓ ਇਹ ਕਹਿੰਦਾ ਯਾਰ ਐਲੀਫੈਂਟ ਹੈ, ਪਰ ਮੈਨੂੰ ਲੱਗਦਾ ਕੈਮਲ ਲੱਗਦਾ।
Uh,
ਖੁਸ਼ੀ, ਤੁਹਾਨੂੰ ਕੀ ਲੱਗਦਾ? I want to see.
see.
ਮੇਰਾ ਤਾਂ ਯਾਰ ਇਹਨੂੰ ਚੱਕਣ ਨੂੰ ਵੀ ਜੀ ਕਰਦਾ ਵੀ ਚੱਕ ਕੇ ਦੇਖਾਂ ਇਹਨੂੰ। ਕਿਵੇਂ ਦੇਖੋ ਤੜਫ ਤੜਫ ਇਹ ਮਰਿਆ ਹੋਊਗਾ ਤੇ ਮਾਸ ਸਾਰਾ ਚੂੰਡ ਚੂੰਡ ਕੇ ਖਾ ਗਏ, ਮਤਲਬ ਇੱਥੋਂ ਜਿਹੜੇ ਜਾਨਵਰ ਹੋਣਗੇ ਉਹ ਖਾ ਗਏ ਹੋਣਗੇ। ਆਹ ਦੇਖੋ ਮੇਰੀ ਲੱਤ ਪਈ ਹੈ, ਆਹ ਪ੍ਰੋਪਰ ਸ਼ੇਪ 'ਚ ਇਹ ਦਿਖ ਰਿਹਾ ਹੈਗਾ ਵੀ ਇਹਦਾ ਊਠ ਹੈਗਾ, ਪ੍ਰੋਪਰ ਸ਼ੇਪ 'ਚ ਦਿਖਦਾ ਹੈਗਾ। ਤੇ ਆਹ ਦੇਖੋ ਆਹ ਗਲ ਹੈਗਾ ਇਹਦਾ, ਆਹ ਗਲ ਦੀਆਂ ਹੱਡੀਆਂ ਪ੍ਰੋਪਰ ਉਵੇਂ ਪਿਆ, ਐਂ ਜਾਨ ਨਿਕਲੀ ਹੋਣੀ ਇਹਦੀ ਇੱਥੇ। ਤੇ ਆਹ ਜਿਹੜਾ ਦੂਜਾ ਨਾ, ਇਹਦਾ ਜ਼ਿਆਦਾ ਮੈਨੂੰ ਲੱਗਦਾ ਹੱਡੀਆਂ ਹੁੱਡੀਆਂ ਵੀ ਜ਼ਿਆਦਾ ਗਲ ਗਈਆਂ, ਜ਼ਿਆਦਾ ਟਾਈਮ ਦਾ ਮਰਿਆ ਹੋਣਾ ਇਹ। ਇਹਦਾ ਮੂੰਹ ਇੱਥੇ ਦਿਖ ਰਿਹਾ, ਆਹ ਮੂੰਹ ਹੈਗਾ ਤੇ ਆਹ ਪੂਰਾ ਕੰਗਾਰ ਹੈਗਾ, ਹਾਂ ਜਿਹਨੂੰ ਰੀੜ੍ਹ ਦੀ ਹੱਡੀ ਬੋਲ ਦਿੰਦੇ ਇਹ।
ਉਹ ਮਿੱਟੀ ਬਣ ਗਈ ਹੈ ਨਾ ਰਿਪਨ।
ਇਹ ਸਾਰਾ ਮਿੱਟੀ ਬਣ ਗਈ, ਮਿੱਟੀ 'ਚ ਗਲ ਗਿਆ ਇਹਦਾ ਯਾਰ। ਖੁਸ਼ੀ ਆ।
ਬਹੁਤ ਔਖਾ ਉਹ ਤਾਂ ਐਨ ਪਤਾ ਲੱਗਦਾ ਰਿਪਨ ਵੀ ਕਿਵੇਂ ਤੜਫ ਕੇ ਡਿੱਗਿਆ। ਹੁਣ
ਲਗਭਗ ਪੰਜਾਹ ਕਿਲੋਮੀਟਰ ਦਾ ਸਫ਼ਰ ਕਰ ਲਿਆ ਸੀ ਤੇ ਹੁਣ ਸਾਨੂੰ ਥੋੜ੍ਹੇ ਜਿਹੇ ਘਰ ਦਿਖਣੇ ਸ਼ੁਰੂ ਹੋਏ। ਮੈਨੂੰ ਇਹ ਲੱਗਦਾ ਕੋਈ ਪਿੰਡ ਆਇਆ ਸ਼ਾਇਦ।
ਕੋਈ ਪਿੰਡ ਆਇਆ।
ਕਮਾਲ ਆ ਯਾਰ, ਇਹੋ ਜਿਹੇ ਡੈਜ਼ਰਟ 'ਚ ਦੁਨੀਆ ਰਹੀ ਜਾਂਦੀ ਹੈ। ਇਹ ਅਸੀਂ ਪਾਣੀ ਧਾਣੀ ਪੀਣ ਦੇ ਲਈ ਕੁਛ ਜਾਂ ਖਾਣ ਦੇ ਲਈ ਥੋੜ੍ਹਾ ਬਹੁਤਾ ਰੁਕਿਆ, ਨਿਆਣੇ ਆਉਣੇ ਸ਼ੁਰੂ ਹੋ ਗਏ ਆ। ਹੈਲੋ, ਦੇਖੋ ਡਰ ਡਰ ਭੱਜਦੇ ਇੱਥੋਂ ਦੇ ਨਿਆਣੇ, ਕਦੇ ਇਹਨਾਂ ਨੇ ਬੰਦੇ ਨਹੀਂ ਦੇਖਿਆ, ਲੱਗਦਾ ਜਿਵੇਂ ਅਸੀਂ ਕਿਸੇ ਹੋਰ ਗ੍ਰਹਿ ਤੋਂ ਆ ਗਏ ਹੋਈਏ ਇੱਥੇ। ਇਹੋ ਜਿਹੇ ਘਰ ਬਾਰ ਇਹ ਹੋਰ ਵੀ ਟ੍ਰੈਡੀਸ਼ਨਲ ਹੈ। ਦੇਖੋ ਜਿਹੜੇ ਤੁਸੀਂ ਪਹਿਲਾਂ ਪਿੰਡ ਤੁਹਾਨੂੰ ਦਿਖਾਇਆ ਸੀ ਨਾ ਪਿਛਲੇ ਵਲੌਗ 'ਚ, ਉਹਦਾ ਤੇ ਆਹ ਪਿੰਡ ਦਾ ਫਰਕ ਦੇਖ ਲਓ। ਆਹ ਖੱਲ ਮਤਲਬ ਸੁੱਕਣੀ ਪਾਈ ਪਈ, ਅੱਜ ਵੀ ਸ਼ਿਕਾਰ ਕਰਕੇ ਖਾਂਦੇ ਆ, ਜਿਵੇਂ ਤੰਜ਼ਾਨੀਆ 'ਚ ਦੇਖੇ ਸੀ ਸ਼ਾਇਦ ਉਵੇਂ ਦੀ ਜ਼ਿੰਦਗੀ ਇਹਨਾਂ ਦੀ। ਸਾਰੇ ਟ੍ਰੈਡੀਸ਼ਨਲ ਘਰ ਨੇ ਇਹ, ਜਿੰਨੇ ਤੁਹਾਨੂੰ ਘਰ ਦਿਖਦੇ ਆ ਸਾਰੇ ਟ੍ਰੈਡੀਸ਼ਨਲ।
ਤੇ ਲੋਕ ਆਉਣੇ ਬਾਹਰ ਸ਼ੁਰੂ ਹੋ ਗਏ। ਮੈਂ ਜ਼ਿਆਦਾ ਅੰਦਰ ਨਹੀਂ ਜਾਂਦਾ, ਨਾ ਜ਼ਿਆਦਾ ਫਿਲਮਿੰਗ ਕਰਾਂ, ਕਿਉਂਕਿ ਉਹਨਾਂ ਮਗਰ ਮਗਰ ਪੈ ਜਾਣ। ਕੁਛ ਇੱਥੇ ਵਿਛਾਉਣ ਵਾਲਾ ਵੀ ਨਹੀਂ, ਵੈਸੇ ਇਹਨੂੰ ਲੈਂਗੁਏਜ ਆਉਂਦੀ ਹੈ, ਇਹ ਤਾਂ ਸਾਡੇ ਨਾਲ ਆਇਆ ਹੈਗਾ। ਤੇ ਇਹੋ ਜਿਹੇ ਇਹ 'ਚ ਦਿਨੇ ਬੈਠਣ ਨੂੰ ਇਹਨਾਂ ਦਾ, ਇੱਥੇ ਦਿਨੇ ਬਹਿੰਦੇ ਆ ਇਹਦੀ ਛਾਂ 'ਚ। ਤੇ ਅੰਦਰਲੇ ਪਾਸੇ ਇਹਦੇ ਨਾ, ਉੱਪਰਲੇ ਪਾਸੇ ਦੇ ਆ ਜਿਹੜੇ ਪੱਤੇ ਆ ਜਿਹੜੇ ਖਜੂਰ ਦੇ, ਮੈਨੂੰ ਲੱਗਦਾ ਉਹ ਪਾ ਰੱਖੇ ਹੈਗੇ, ਤੇ ਪਾਮ ਟਰੀਜ਼ ਦੇ ਜਾਂ ਤੇ ਇੱਥੇ ਇੱਧਰ। ਇਹੋ ਜਿਹੇ ਇਲਾਕੇ 'ਚ ਨਾ ਅਸੀਂ ਆਹ ਐਕਸਪੀਰੀਅੰਸ ਵੀ ਕਰਨਾ ਸੀਗਾ। ਮੋਟਰਸਾਈਕਲ ਪੰਕਚਰ ਹੋ ਗਿਆ, ਇਹ ਤਾਂ ਸਾਡੇ ਨਾਲ ਅਫਰੀਕਾ 'ਚ ਬਹੁਤ ਵਾਰੀ ਬਣੀ ਹੈ, ਤੇ ਪਰ ਇਹੋ ਜਿਹੀ ਨਹੀਂ ਬਣਨੀ ਸੀਗੀ ਵੀ ਇਹੋ ਜਿਹੇ ਇਲਾਕੇ 'ਚ ਹੋ ਜੇ, ਜਿੱਥੇ ਦੂਰ ਦਰਾਡੇ ਨਾ ਕੋਈ ਆਵੇ ਨਾ ਜਾਵੇ। ਤੇ ਬਾਈ ਦੀ ਚੰਗੀ ਗੱਲ ਇਹ ਹੈ, ਪੈਸੇ ਤਾਂ ਇਹਨੇ ਲਏ ਆ ਸਾਡੇ ਤੋਂ, ਮੈਨੂੰ ਲੱਗਦਾ ਅੱਠ ਹਜ਼ਾਰ ਮੰਗਿਆ ਨੇ, ਇੰਡੀਆ ਦਾ ਹੋ ਗਿਆ ਪੰਜ ਹਜ਼ਾਰ, ਤੇ ਅੱਸੀ ਸਾਰਾ ਇੱਕ ਸੌ ਦਸ ਕਿਲੋਮੀਟਰ ਦਾ। ਪਰ ਇਹ ਸੰਦ ਸੰਦੇੜਾ ਸਾਰਾ ਨਾਲ ਆਏ, ਪੰਪ ਲਿਆਂਦਾ, ਪੰਪ ਇਹਦੇ ਕੋਲੇ ਆਪਾਂ ਨੇ, ਚਾਬੀਆਂ ਚੱਕੀ ਫਿਰਦਾ ਸਾਰੀਆਂ, ਆਹ ਚਾਬੀਆਂ ਚੁਬੀਆਂ ਆਈਆਂ, ਤੇ ਆਹ ਟਿਊਬ ਨਵੀਂ ਪਈ ਹੈ, ਜਿਹਦਾ ਟਾਇਰ ਹੀ ਫਟ ਗਿਆ ਤਾਂ ਕੀ ਕਹਿਣਾ, ਨਹੀਂ ਇਹ ਟਿਊਬ ਨਵੀਂ ਪਾਊਗਾ ਇੱਥੇ ਹੁਣ ਪੈਂਚਰ ਦੀ ਥਾਂ। ਯਾਰ ਕੋਈ ਮਦਦ ਨਹੀਂ ਜੇ ਤੁਸੀਂ ਇੱਥੇ ਫਸ ਗਏ। ਇੰਨੇ ਸਾਨੂੰ ਮਤਲਬ ਢਾਈ ਘੰਟੇ ਹੋ ਗਏ ਸਾਨੂੰ ਤੁਰਿਆਂ ਨੂੰ, ਨਾ ਕੋਈ ਕਿਸੇ ਨੇ ਇੱਧਰ ਨੂੰ ਕ੍ਰਾਸ ਕੀਤਾ, ਨਾ ਕਿਸੇ ਨੇ ਇੱਧਰ ਨੂੰ ਕੀਤਾ। ਕਿ ਜਿਹੜਾ ਬੰਦਾ ਅਸੀਂ ਹਾਇਰ ਕੀਤਾ ਪ੍ਰੋਪਰ ਐਕਸਪਰਟ ਹੈਗਾ, ਤੇ ਦੇਖ ਲਓ ਪੈਂਚਰ ਪੁੰਚਰ ਸਾਰਾ ਟਾਇਰ ਟੂਰ ਬਦਲਣ ਦਾ ਆਪ ਹੀ ਇਹਨੂੰ ਕੰਮ ਕਰਨਾ ਆਉਂਦਾ। ਜੇ ਨਾ ਹੁੰਦਾ ਫੇਰ ਅੱਜ ਮਿੱਤਰੋ ਸੀਫ ਲੱਗੀ ਸੀ, ਫਿਰ ਫਸ ਗਏ ਸੀਗੇ ਅੱਜ। ਹੁਣ ਬਾਈ ਨੂੰ ਪੰਦਰਾਂ ਕੁ ਮਿੰਟ ਦਾ ਹੋ ਗਏ ਲੱਗੇ ਨੂੰ ਖੌਜਲ ਦੇ ਨੂੰ, ਦੇਖੋ ਕਦੋਂ ਕੰਮ ਨਿਬੇੜਦਾ ਆਪਦਾ। ਖੁਸ਼ੀ ਦਾ ਉਹ ਦਰਖਤ ਥੱਲੇ ਬਹਿ ਗਈ ਜਾ ਕੇ, ਉਹ ਉੱਥੇ ਛਾਂ ਲੱਭਣੀ ਬਹੁਤ ਔਖੀ ਹੁੰਦੀ ਹੈ ਯਾਰ ਇੱਥੇ। ਇਹ ਪੀਣਾ ਪਾਣੀ ਧਾਣੀ ਮੈਂ ਵੀ।
ਮੈਂ ਇਹ ਸੋਚਦੀ ਸੀ ਰਿਪਨ ਵੀ ਇੰਨਾ ਸ਼ੁਕਰ ਹੈ ਇੱਥੇ ਥ੍ਰੀ ਜੀ ਫੋਰ ਜੀ ਚੱਲੀ ਜਾਂਦਾ, ਜੇ ਨਾ ਨੈਟਵਰਕ ਹੁੰਦਾ ਆਪਾਂ ਹੈਲਪ ਲਈ ਕਿਹਨੂੰ ਬੁਲਾਉਂਦੇ?
ਹਾਂਜੀ। ਹੂੰ
ਮਤਲਬ ਹੁਣ ਤਾਂ ਪੁਲਿਸ ਵਾਲੇ ਨੇ ਨੰਬਰ ਨਹੀਂ ਦਿੱਤਾ ਸੀ ਆਪਾਂ ਨੂੰ, ਆਪਾਂ ਪੁਲਿਸ ਨੂੰ ਵੀ ਕਰ ਸਕਦੇ ਸੀ, ਆਉਂਦੇ ਆਪਣੀ ਹੈਲਪ ਕਰਨ ਦਾ ਉਹਨਾਂ ਦੀ ਇੱਜ਼ਤ ਦਾ ਸਵਾਲ ਹੈ।
ਆ ਪੁਲਿਸ ਨੂੰ ਵੀ ਫੋਨ ਕਰ ਸਕਦੇ ਹੁਣ ਤਾਂ। ਸਹੀ ਹੈ ਖੁਸ਼ੀ ਯਾਰ, ਮੈਨੂੰ ਲੱਗਦਾ ਨਿਬੇੜਤਾ ਕੰਮ ਉਹਨੇ, ਹਨਾ।
ਚੰਗਾ ਹੀ ਜਾਣੋ ਜਿਹਨੇ ਨਿਬੇੜਦਾ ਕੰਮ।
ਹਾਂ ਵੈਸੇ ਦੇਖਣ ਵਾਲੇ ਵੀ ਖੁਸ਼ੀ ਆਪਾਂ ਨੂੰ ਕਹਿੰਦੇ ਹੁਣ ਵੀ ਕਿੱਥੇ ਇਹ ਕਿਹੜੇ ਖਤਰੇ ਮੁੱਲ ਲੈਂਦੇ ਫਿਰਦੇ ਨੇ, ਪਰ ਰਿਸਕ ਹੈ ਤਾਂ ਇਸ਼ਕ ਹੈ।
ਮੈਂ ਇੱਥੇ ਬੈਠੇ
ਅੱਗੇ ਅੱਗੇ ਦਿਖਾਵਾਂਗੇ ਹਨਾ ਇਹਨਾਂ ਨੂੰ।
ਸਹੀ ਹੈ।
ਪਹਾੜ ਆਉਣੇ ਸ਼ੁਰੂ ਹੋ ਗਏ ਸਾਹਮਣੇ, ਤੇ ਲੇਕ ਆਉਣ ਵਾਲੀ ਹੈ ਮੈਨੂੰ ਲੱਗਦਾ, ਜਿਹੜੀ ਤੁਰਕਾਨਾ ਲੇਕ।
ਯੇ ਵਾਓ
ਓਹ ਵਾਹ, ਕੁਦਰਤ ਦਾ ਕਮਾਲ ਦੇਖੋ ਯਾਰ।
ਨਾਈਸ।
ਅੱਸੀ ਕਿਲੋਮੀਟਰ ਬਾਅਦ ਸਾਨੂੰ ਪਾਣੀ ਦੇਖਣ ਨੂੰ ਮਿਲਿਆ, ਪੂਰੇ ਅੱਸੀ ਕਿਲੋਮੀਟਰ ਦੇ ਬਾਅਦ ਇੱਥੇ ਗ੍ਰੀਨਰੀ ਆਈ ਹੈ, ਨਹੀਂ ਤਾਂ ਦੇਖਣ ਨੂੰ ਗੰਦਲਾ ਜਿਹਾ ਲੱਗਦਾ। ਹਾਂ ਹੁਣ ਇਹਦੇ ਆਲੇ ਦੁਆਲੇ ਕਬੀਲੇ ਐਕਸਪਲੋਰ ਕਰਨੇ ਆ, ਤੇ ਉਹ ਪਹਾੜਾਂ ਤੇ ਰਹਿੰਦੇ ਆ ਅਲੱਗ-ਅਲੱਗ, ਕੁਛ ਜਿਵੇਂ ਇੱਥੇ ਰਹਿੰਦੇ ਆ ਕਬੀਲੇ, ਕੁਛ ਉੱਥੇ ਰਹਿੰਦੇ ਆ।
ਪੈਰਾਂ ਦੇ
ਇਹਨਾਂ ਨੂੰ ਅਸੀਂ ਸਪੈਸ਼ਲੀ ਦੇਖਣ ਆਏ ਆ ਇੰਨੀ ਦੂਰ। ਮੂੰਹ ਹੱਥ ਦਾ ਧੋ ਲਿਆ ਆਪਦਾ, ਆਪ ਤਾਂ ਥੋੜੇ ਜਿਹੇ ਸੈੱਟ ਹੋ ਗਏ। ਇਹਦਾ ਕੀ ਕਰਾਂਗੇ? ਇਹਦਾ ਦੇਖੋ ਕੀ ਹਾਲ ਹੋਇਆ ਯਾਰ, ਬਾਲੀ ਮਿੱਟ ਖਾਨਾ ਦੇਖੋ ਆ ਜਿੱਥੇ ਇਹਦੇ।
ਇਹ ਤਾਂ ਕਹਿੰਦੀ ਹੈ ਨਾ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ।
ਉਹ ਸਾਹਮਣੇ ਟਾਊਨ ਦਿਖਣਾ ਸ਼ੁਰੂ ਹੋ ਗਿਆ।
ਇਹ ਮੈਨੂੰ ਲੱਗਦਾ ਨਾਰਥ ਵਾਲ ਤੋਂ ਜ਼ਿਆਦਾ ਵਧੀਆ ਲੱਗਦਾ ਹੈ ਨਾ।
ਫਾਈਨਲੀ ਪਹੁੰਚ ਗਏ ਲੋਯਾਂਗਾਨੀ। ਉਹ ਗ੍ਰੀਨਰੀ ਜੇ ਤੁਹਾਨੂੰ ਦਿਖਦੀ ਹੈ ਨਾ। ਸਾਢੇ ਤਿੰਨ ਘੰਟੇ ਲੱਗੇ ਬਾਈ, ਤਕਰੀਬਨ ਸਾਢੇ ਤਿੰਨ ਘੰਟਿਆਂ ਦੇ ਸਫ਼ਰ ਦੇ ਬਾਅਦ ਤੇ ਅਸੀਂ ਪਹੁੰਚ ਗਏ ਹਾਂ। ਇਹ ਜਿਹੜਾ ਸ਼ਹਿਰ ਹੈ, ਟਾਊਨ, ਕਸਬਾ ਨਿੱਕਾ ਜਿਹਾ, ਲੋਏ ਅੰਗੇ ਆਨੀ, ਲੋਯੰਗਾਨੀ, ਇਹੋ ਜਿਹਾ ਕੁਛ ਕਰਕੇ ਨਾਮ ਆ।
What? Oh my God.
ਪਾਣੀ ਨਾਲ ਤੜਫੇ ਪਏ ਸੀ, ਪਿਆਸ ਇੰਨੀ ਲੱਗ ਰਹੀ ਹੈ ਯਾਰ, ਪਾਣੀ ਲੈ ਕੇ ਪੀਣੇ ਪਹਿਲਾਂ।
Water bottle, please. Water.
What what ਇੱਧਰ ਖੜੀਆਂ ਖੁਸ਼ੀ। ਕ੍ਰੋਕੋਡਾਈਲ ਕੈਂਪ ਮਸਾਈ ਮਾਰਾ। ਕਮਰਾ ਲਈਏ ਯਾਰ, ਆਰਾਮ ਕਰਦੇ ਹਾਂ ਅੱਜ ਦਾ, ਥੱਕ ਗਏ।
This water bottle for you, okay?
ਬਾਈ ਨੂੰ ਹਜ਼ਾਰ ਦੋ ਹਜ਼ਾਰ ਵੱਧ ਦੇਣਾ ਹੈਗਾ, ਬਹੁਤ ਮਿਹਨਤ ਨਾਲ ਇੱਥੇ ਲਿਆਂਦਾ ਯਾਰ, ਧੰਨਵਾਦ ਇਹਦੇ।
ਹਾਂ,
ਇਹੋ ਜਿਹੇ ਥਾਂ ਤੇ ਸਾਨੂੰ ਲਿਆ ਕੇ ਪਹੁੰਚਾਤਾ ਜਿੱਥੇ ਉਮੀਦ ਵੀ ਨਹੀਂ ਸੀਗੀ।
ਸਹੀ ਗੱਲ ਹੈ।
ਇਹੋ ਜਿਹੀਆਂ ਵੀਰਾਨ ਜਿਹੀਆਂ ਥਾਵਾਂ ਤੇ ਕਮਰੇ ਵੀ ਦੇਖ ਲਓ ਕਿਹੋ ਜਿਹੇ ਹੁੰਦੇ ਆ। ਕਿੱਡੇ ਸੋਹਣੇ ਹੋਟਲ ਆ ਯਾਰ, ਦੇਖੋ ਜੀ ਲੱਗਣ ਲੱਗ ਗਿਆ ਇੱਥੇ ਤਾਂ ਕੇ। ਕੈਂਪਿੰਗ ਕੁੰਪਿੰਗ ਕਰਨ ਨੂੰ ਵਧੀਆ ਜਗ੍ਹਾਵਾਂ ਬਣੀਆਂ ਹੋਈਆਂ ਨੇ। ਆਹ ਦੇਖੋ ਕੈਂਪਿੰਗ ਲਈ ਕਿੱਡੀ ਸੋਹਣੀ ਥਾਂ, ਜਿਹਨੇ ਕੈਂਪਿੰਗ ਕਰਨੀ।
ਜਿੰਨਾ ਰਾਹ ਬੇਕਾਰ ਸੀ, ਹੁਣ ਵਧੀਆ।
ਹਾਂ, ਜਿੰਨਾ ਰਸਤਾ ਬੇਕਾਰ ਸੀਗਾ ਉਨਾ ਹੀ ਹਾਂ ਹੁਣ ਵਧੀਆ ਹੋ ਗਿਆ।
ਰਾਹ ਬੇਕਾਰ ਸੀ। ਰਾਹ।